ਕਿ ਕੋਈ ਵੀ ਗਰੀਬ ਆਦਮੀ, 65 ਲੱਖ ਲੋਕ ਇਹਦੇ 'ਚ ਕੁਆਂਟੀਫਾਈ ਕੀਤੇ ਆ ਸਰਕਾਰ ਨੇ। 65 ਲੱਖ ਬੰਦੇ ਨੂੰ ਅਸੀਂ ਜੇ ਉਹਦੇ ਕਾਰਡ ਬਣਨਗੇ ਪੰਜਾਬ ਸਰਕਾਰ ਵੱਲੋਂ, ਜੇ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਆਪਣਾ ਇਲਾਜ ਕਰਾਉਂਦਾ ਤਾਂ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਏਗਾ। ਗੱਲ ਇਹ ਕਿਸੇ ਨੂੰ ਨਹੀਂ ਸਮਝ ਆਈ। ਬਿਊਟੀ ਇਸ ਗੱਲ ਦੀ ਇਹ ਆ, ਨਾ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ MLA ਤੇ ਨਾ ਹੀ ਜਿੰਨੀ ਆਪੋਜੀਸ਼ਨ ਬੈਠੀ ਆ। ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੇ ਵਿਧਾਨ ਸਭਾ 'ਚ ਆਪੋਜੀਸ਼ਨ ਹੈ ਹੀ ਨਹੀਂ, ਨਾਂ ਦੀ ਚੀਜ਼ ਹੀ ਨਹੀਂ। ਭਾਈ, ਜੇ 65 ਲੱਖ ਬੰਦੇ ਨੂੰ 10 ਲੱਖ ਰੁਪਏ ਦੇ ਹਿਸਾਬ ਨਾਲ ਖਰਚਾ ਪੈ ਜੇ ਤਾਂ 6.5 ਲੱਖ ਕਰੋੜ ਰੁਪਏ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਆਉਣਾ। ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ, ਇਹ ਜਿਹੜਾ ਬੋਝ ਆਉਣਾ ਨਾ, ਇਹ ਟਰਸਟ ਅਕਾਊਂਟ ਹੈ। ਟਰਸਟ ਅਕਾਊਂਟ ਮਤਲਬ ਆਪਾਂ ਗੱਡੀ ਲੈ ਲਈਏ ਨਾ, ਇੰਸ਼ੋਰੈਂਸ ਕਰਾ ਲਈਦੀ ਆ ਕਿ ਜੇ ਗੱਡੀ ਟੁੱਟ ਭੱਜ ਗਈ ਤੇ ਇੰਸ਼ੋਰੈਂਸ ਵਾਲਾ ਪੈਸੇ ਦੇਊਗਾ, ਅਸੀਂ ਪ੍ਰੀਮੀਅਮ ਦੇਣਾ। ਦੂਜਾ ਬੰਦਾ ਕਹਿੰਦਾ ਵੀ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ, ਜੇਬ 'ਚੋਂ ਪੈਸੇ ਲਾ ਦੂੰਗਾ ਜੇ ਗੱਡੀ ਵੱਜ ਗਈ। ਸੋ ਪੰਜਾਬ ਸਰਕਾਰ ਦੀ ਸਕੀਮ ਹੈ ਵੀ ਜੇ ਕਿਸੇ ਦੇ ਪੈਸੇ ਦੇਣੇ ਪਏ ਤਾਂ ਮੈਂ ਜੇਬ 'ਚੋਂ ਦਊਂਗਾ, ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਇਹਦੀ। 65 ਲੱਖ ਬੰਦੇ ਦੀ, ਮੈਨੂੰ ਪਤਾ 65 ਲੱਖ ਨੇ ਬਿਮਾਰ ਨਹੀਂ ਹੋਣਾ, 25-30% ਤੇ ਹੋ ਹੀ ਜਾਣੇ ਆ। ਜੇ 6.5 ਲੱਖ ਚੋਂ 30% ਲੋਕਾਂ ਨੂੰ ਵੀ ਅਸੀਂ 20 ਲੱਖ ਨੂੰ ਵੀ ਦੇਤੀ, ਅੱਜ ਵੀ 30 ਲੱਖ ਦੇ ਅਪਰੋਕਸੀਮੇਟਲੀ ਸਾਡੇ ਕਾਰਡ ਹੈਗੇ ਆ ਜਿਹੜੇ ਬੰਦ ਪਏ ਆ। ਕਈ 100 ਹਜ਼ਾਰ ਕਰੋੜ ਉਹਨਾਂ ਦੀ ਲਾਇਬਿਲਟੀ ਆ, ਕਾਰਡ ਚੱਲਦੇ ਨਹੀਂ, ਹਸਪੀਟਲਸ ਉਹਨਾਂ ਨੂੰ ਲੈਂਦੇ ਨਹੀਂ। ਤੇ ਸਰਕਾਰ ਨੂੰ ਇਹ ਮੈਂ ਪੁੱਛਿਆ ਕਿ ਸੈਸ਼ਨ ਦੇ ਵਿੱਚ ਵੀ ਇਹ 6.5 ਲੱਖ ਕਰੋੜ ਚੋਂ ਜੇ 30% 2 ਲੱਖ ਕਰੋੜ, 2.5 ਲੱਖ ਕਰੋੜ ਦੇਣਾ ਪਿਆ ਤਾਂ ਕਿੱਥੋਂ ਦੇਣਾ? ਸਾਰੀ ਦੀ ਸਾਰੀ ਕੈਬਨਿਟ, ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੀਗੇ, ਵੀ ਲੋਕਾਂ ਨੂੰ ਦੱਸੋ, ਕੱਲ੍ਹ ਨੂੰ ਆਪਾਂ ਲੋਕਾਂ ਨੂੰ ਗਲਤ ਮੈਸੇਜ ਦੇ ਕੇ ਕਮਲੇ ਨਾ ਬਣਾਈਏ ਕਿ ਕੋਈ ਵੀ ਗਰੀਬ ਆਦਮੀ, 65 ਲੱਖ ਲੋਕ ਇਹਦੇ 'ਚ ਕੁਆਂਟੀਫਾਈ ਕੀਤੇ ਆ ਸਰਕਾਰ ਨੇ। 65 ਲੱਖ ਬੰਦੇ ਨੂੰ ਅਸੀਂ ਜੇ ਉਹਦੇ ਕਾਰਡ ਬਣਨਗੇ ਪੰਜਾਬ ਸਰਕਾਰ ਵੱਲੋਂ, ਜੇ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਆਪਣਾ ਇਲਾਜ ਕਰਾਉਂਦਾ ਤਾਂ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਏਗਾ। ਗੱਲ ਇਹ ਕਿਸੇ ਨੂੰ ਨਹੀਂ ਸਮਝ ਆਈ। ਬਿਊਟੀ ਇਸ ਗੱਲ ਦੀ ਇਹ ਆ, ਨਾ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ MLA ਤੇ ਨਾ ਹੀ ਜਿੰਨੀ ਆਪੋਜੀਸ਼ਨ ਬੈਠੀ ਆ। ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੇ ਵਿਧਾਨ ਸਭਾ 'ਚ ਆਪੋਜੀਸ਼ਨ ਹੈ ਹੀ ਨਹੀਂ, ਨਾਂ ਦੀ ਚੀਜ਼ ਹੀ ਨਹੀਂ। ਭਾਈ, ਜੇ 65 ਲੱਖ ਬੰਦੇ ਨੂੰ 10 ਲੱਖ ਰੁਪਏ ਦੇ ਹਿਸਾਬ ਨਾਲ ਖਰਚਾ ਪੈ ਜੇ ਤਾਂ 6.5 ਲੱਖ ਕਰੋੜ ਰੁਪਏ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਆਉਣਾ। ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ, ਇਹ ਜਿਹੜਾ ਬੋਝ ਆਉਣਾ ਨਾ, ਇਹ ਟਰਸਟ ਅਕਾਊਂਟ ਹੈ। ਟਰਸਟ ਅਕਾਊਂਟ ਮਤਲਬ ਆਪਾਂ ਗੱਡੀ ਲੈ ਲਈਏ ਨਾ, ਇੰਸ਼ੋਰੈਂਸ ਕਰਾ ਲਈਦੀ ਆ ਕਿ ਜੇ ਗੱਡੀ ਟੁੱਟ ਭੱਜ ਗਈ ਤੇ ਇੰਸ਼ੋਰੈਂਸ ਵਾਲਾ ਪੈਸੇ ਦੇਊਗਾ, ਅਸੀਂ ਪ੍ਰੀਮੀਅਮ ਦੇਣਾ। ਦੂਜਾ ਬੰਦਾ ਕਹਿੰਦਾ ਵੀ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ, ਜੇਬ 'ਚੋਂ ਪੈਸੇ ਲਾ ਦੂੰਗਾ ਜੇ ਗੱਡੀ ਵੱਜ ਗਈ। ਸੋ ਪੰਜਾਬ ਸਰਕਾਰ ਦੀ ਸਕੀਮ ਹੈ ਵੀ ਜੇ ਕਿਸੇ ਦੇ ਪੈਸੇ ਦੇਣੇ ਪਏ ਤਾਂ ਮੈਂ ਜੇਬ 'ਚੋਂ ਦਊਂਗਾ, ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਇਹਦੀ। 65 ਲੱਖ ਬੰਦੇ ਦੀ, ਮੈਨੂੰ ਪਤਾ 65 ਲੱਖ ਨੇ ਬਿਮਾਰ ਨਹੀਂ ਹੋਣਾ, 25-30% ਤੇ ਹੋ ਹੀ ਜਾਣੇ ਆ। ਜੇ 6.5 ਲੱਖ ਚੋਂ 30% ਲੋਕਾਂ ਨੂੰ ਵੀ ਅਸੀਂ 20 ਲੱਖ ਨੂੰ ਵੀ ਦੇਤੀ, ਅੱਜ ਵੀ 30 ਲੱਖ ਦੇ ਅਪਰੋਕਸੀਮੇਟਲੀ ਸਾਡੇ ਕਾਰਡ ਹੈਗੇ ਆ ਜਿਹੜੇ ਬੰਦ ਪਏ ਆ। ਕਈ 100 ਹਜ਼ਾਰ ਕਰੋੜ ਉਹਨਾਂ ਦੀ ਲਾਇਬਿਲਟੀ ਆ, ਕਾਰਡ ਚੱਲਦੇ ਨਹੀਂ, ਹਸਪੀਟਲਸ ਉਹਨਾਂ ਨੂੰ ਲੈਂਦੇ ਨਹੀਂ। ਤੇ ਸਰਕਾਰ ਨੂੰ ਇਹ ਮੈਂ ਪੁੱਛਿਆ ਕਿ ਸੈਸ਼ਨ ਦੇ ਵਿੱਚ ਵੀ ਇਹ 6.5 ਲੱਖ ਕਰੋੜ ਚੋਂ ਜੇ 30% 2 ਲੱਖ ਕਰੋੜ, 2.5 ਲੱਖ ਕਰੋੜ ਦੇਣਾ ਪਿਆ ਤਾਂ ਕਿੱਥੋਂ ਦੇਣਾ? ਸਾਰੀ ਦੀ ਸਾਰੀ ਕੈਬਨਿਟ, ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੀਗੇ, ਵੀ ਲੋਕਾਂ ਨੂੰ ਦੱਸੋ, ਕੱਲ੍ਹ ਨੂੰ ਆਪਾਂ ਲੋਕਾਂ ਨੂੰ ਗਲਤ ਮੈਸੇਜ ਦੇ ਕੇ ਕਮਲੇ ਨਾ ਬਣਾਈਏ।
ਤੁਸੀਂ ਕਿਹਾ ਵੀ ਮੇਰੇ 'ਚ ਮੁੱਖ